ਲਓ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਅੱਜ ਆਪਾਂ ਤੁਹਾਨੂੰ ਕਰਾਉਣੇ ਆ ਬਾਈਆਂ ਨਾਲ ਗੱਲਬਾਤ। ਪਹਿਲਾਂ ਬਾਈਆਂ ਤੋਂ ਆਪਾਂ ਪਿੰਡ ਪੁੱਛਾਂਗੇ ਕਿਹੜੇ ਪਿੰਡ ਤੋਂ ਆਏ ਨੇ।
ਆਪਣਾ ਦਿਖਾ ਦੀ ਬਾਈ ਧਾਲੀਵਾਲ ਗੌਟ ਫਾਰਮ ਤਾਂ।
ਪਿੰਡ ਕਾਲੇਕੇ ਪਹੁੰਚੇ ਹੋਏ ਨੇ, ਬਾਈ ਨਾਲ ਕਰਦੇ ਆ ਗੱਲਬਾਤ। ਬੱਕਰਾ ਦੇਖ ਸਕਦੇ ਹੋ ਤੁਸੀਂ। ਬਾਈ ਜੀ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਬਹੁਤ ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਸਾਡੇ ਫਾਰਮ ਤੇ ਪਹੁੰਚਣ ਲਈ।
ਹੋਰ ਠੀਕ ਆ ਵੀਰ ਜੀ? ਠੀਕ ਆ ਬਾਈ, ਠੀਕ ਆ ਬਾਈ। ਬਾਈ ਆਪਾਂ ਅੱਜ ਗੱਲ ਕਰਦੇ ਆਂ ਬੱਕਰੇ ਬੱਕਰੀਆਂ ਦੀ। ਤੁਸੀਂ ਕੀ ਕੀ ਲੈ ਕੇ ਆਏ ਹੋ ਅੱਜ, ਉਹ ਸਾਨੂੰ ਦੱਸੋ। ਪਹਿਲਾਂ ਤਾਂ ਬੱਕਰੇ ਬਾਰੇ ਦੱਸੋ ਬਾਈ।
ਇਹ ਬੱਕਰਾ ਬਾਈ ਆਪਣਾ 6 ਦੰਦ ਆ, 2 ਸਾਲ ਤੇ 21 ਦਿਨ ਉਮਰ ਹੈ ਇਹਦੀ।
6 ਦੰਦ ਆ ਬਾਈ। ਠੀਕ ਆ ਬਾਈ, ਦੇਖ ਸਕਦੇ ਬੱਕਰਾ ਦੇਖ ਸਕਦੇ ਹੋ ਬਾਈ, ਜੈਡ ਬਲੈਕ।
ਹਾਂ, ਇਹਦਾ ਆਪਣੇ ਕੋਲੇ ਪਹਿਲਾ ਰਿਜ਼ਲਟ ਵੀ ਆਇਆ ਹੋਇਆ ਬਾਈ, ਪਹਿਲੀ ਵਾਰ ਹੀ ਛੱਡਿਆ, ਰਿਜ਼ਲਟ ਆਪਣੇ ਕੋਲੇ ਆਇਆ ਹੋਇਆ ਇਹਦਾ ਹੁਣ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂ, ਉਹਦੇ ਬੱਚੇ ਵੀ।
ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਇਹ ਬਾਈ ਫਾਰਸੇ ਨਹੀਂ ਵੇਚਣਾ ਨਹੀਂ।
ਵੇਚਣਾ ਹੀ ਯਾਨੀ ਵੀ ਇਹਦਾ ਰੱਖਣ ਲਈ ਜੇ।
ਹਾਂ, ਜਾਨਵਰ ਬਾਈ ਆਪਣੇ ਫਾਰਮ ਤੋਂ ਕੋਈ ਵੀ ਨਹੀਂ ਵੇਚਣਾ ਹਜੇ।
ਅੱਛਾ, ਯਾਨੀ ਵੀ ਤੁਸੀਂ ਸ਼ੋਅ ਕਰ ਦਿਖਾਉਣਾ ਹੈ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਜਾਨਵਰ ਨੇ।
ਤਾਂ ਆਪਾਂ ਮੰਨ ਕੇ ਚੱਲ। ਹਾਂ ਬਾਈ, ਹਾਂ ਹਾਂ ਬਾਈ,
ਦੇਖ ਸਕਦੇ ਹੋ ਬਾਈ ਬੱਕਰਾ ਤੁਸੀਂ, ਬਹੁਤ ਕੁਆਲਿਟੀ ਦਾ ਬੱਕਰਾ ਹੈਗਾ ਬਾਈ। ਬੱਕਰਾ ਕੋਈ ਵੀ ਨਹੀਂ ਵੇਚਦੇ ਬਾਈ। ਤੁਹਾਨੂੰ ਬਾਈਆਂ ਦੇ ਯਾਨੀ ਵੀ ਬੱਚੇ ਤੇ ਬੱਕਰੀਆਂ ਦਿਖਾਵਾਂਗੇ। ਬਾਈਆਂ ਕੋਲ ਟੌਪ ਕੁਆਲਿਟੀ ਦਾ ਮਾਲ ਆ ਬਾਈ। ਕਿੰਨੇ ਇੰਚ ਕੱਦ ਹੋਊ ਇਹਦਾ?
ਇਹ 43.5 ਹੈ ਬਾਈ।
43.5 ਇੰਚ ਕੱਦ ਆ ਬਾਈ।
ਹਜੇ ਇਹ 2 ਸਾਲ ਮੰਨ ਕੇ ਚੱਲ।
ਠੀਕ ਆ ਬਾਈ। ਇਹ ਬਾਈ ਕਿਹੜੀ ਬਲੱਡ ਲਾਈਨ ਚ ਕੋਈ?
ਬਲੱਡ ਲਾਈਨ ਧਲੇਰਾਂ ਵਾਲਾ ਬੱਗਾ ਨਹੀਂ ਜਿਹੜਾ ਬਾਈ, ਉਹਦੇ ਗਾਹਾਂ ਬੱਚੇ ਦਾ ਬੱਚਾ ਹੈ।
ਠੀਕ ਆ ਬਾਈ, ਠੀਕ ਆ ਬਾਈ। ਦੇਖ ਸਕਦੇ ਹੋ ਹਾਈਟ ਹੂਟ ਦੇਖ ਬਾਈ।
ਹਾਂ, ਆਪਣੇ ਮਿੱਤਰ ਕੋਲੇ ਸੀ ਬੱਚਾ ਬਾਈ ਉਹਦਾ,
ਵਜਨ ਕਿੰਨਾ ਕੁ ਇਹਦੇ ਵਿੱਚ?
ਤੋਲਿਆ ਨਹੀਂ ਬਾਈ ਯਾਰ।
ਵਜਨ ਤਾਂ ਮੇਰੇ ਹਿਸਾਬ ਨਾਲ ਕੁਆਂਟਲ ਤੋਂ ਉੱਪਰ ਹੋਊਗਾ ਨਾ।
ਹਾਂ, ਹੋ ਸਕਦਾ ਬਾਈ।
ਕੱਦ ਕਾਠ ਦੇਖ ਸਕਦੇ ਹੋ ਬਾਈ ਬੱਕਰੇ ਦਾ, ਜੈਡ ਬਲੈਕ ਬੱਕਰਾ। ਇਹਦਾ ਰਿਜ਼ਲਟ ਕਿਵੇਂ ਆਉਂਦਾ ਬਾਈ?
ਰਿਜ਼ਲਟ ਬਾਈ ਸਿਰਾ, ਬੱਚੇ ਹੈਗੇ ਆ ਬਾਈ ਆਪਣੇ ਕੋਲੇ, ਬੱਚੇ ਸਿਰਾ ਹੀ ਹੈ ਬਾਈ।
ਹੈਗਾ ਬਾਈ ਬੱਚੇ ਦੇ? ਦਿਖਾ ਬਾਈ ਬੱਚੇ ਦਿਖਾ ਦੇ। ਬੱਚੇ ਦਿਖਾਉਣੇ ਆ ਬਾਈ ਤੁਹਾਨੂੰ ਬੋਕ ਦੇ ਦੇ।
ਆ ਪੱਠ ਫੜ ਕੇ ਰਹੀ ਕਾਲੀ ਇਧਰੋਂ।
ਦੇਖੋ ਬਈ ਆਹ ਰਿਜ਼ਲਟ ਹੈ ਇਹਦਾ,
ਬੱਕਰਾ ਬਾਈ ਇਹਦਾ ਆਹ 2 ਮਹੀਨਿਆਂ ਦਾ ਹੈ।
2 ਮਹੀਨਿਆਂ ਦਾ ਬਾਈ। ਦੇਖ ਸਕਦੇ ਹੋ ਬਾਈ, ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ, ਨਕੌੜਾ ਚੈੱਕ ਕਰ ਸਕਦੇ ਹੋ, ਪੂਰਾ ਟੌਪ ਕੁਆਲਿਟੀ ਦਾ ਬੱਚਾ ਹੈਗਾ ਬਾਈ।
ਹਾਂ, ਪੂਰੇ 2 ਮਹੀਨਿਆਂ ਦਾ ਬੱਚਾ ਬਾਈ ਇਹ। ਲੰਬੇਟ ਬਹੁਤ ਆ ਬਾਈ ਇਹ ਬੱਚੇ ਦੀ।
ਦੇਖ ਸਕਦੇ ਹੋ ਬਾਈ। ਵਜਨ ਤਾਂ ਇਹ ਚ ਹੁਣ ਵੀ ਹੋਊ ਮਲਾ 10 ਕਿਲੋ ਹਨਾ ਹੈ।
ਰਾਮ ਵਾਧੂ ਹੋ ਬਾਈ, ਹਾਂ ਵਾਧੂ। ਇੱਕ ਪੱਠ ਦਿਖਾਉਣੇ ਤੁਹਾਨੂੰ ਬਾਈ ਇਹ ਚੀਜ਼ ਵਾਲੇ।
ਗੱਲਬਾਤ ਦਿਖਾ ਦੇ ਬਾਈ, ਦਿਖਾ ਦੇ। ਦੇਖੋ ਬਾਈ 2 ਮਹੀਨਿਆਂ ਦੀ ਪੱਠ ਆ ਬਾਈ, ਪੂਰੀ ਘੈਂਟ ਗੱਲਬਾਤ ਆ ਬਾਈ।
ਇਹ ਵੀ 2 ਮਹੀਨਿਆਂ ਦੀ ਹੋਵੇ ਬਾਈ। ਹਾਂ,
ਸਿੰਗੀ ਸੁੰਗੀ ਦੇਖ ਸਕਦੇ ਹੋ, ਅੱਖਾਂ ਦੇਖ ਸਕਦੇ ਹੋ ਬਾਈ ਬੱਕਰੀ ਦੀ, ਕੰਨਾਂ ਦੀ ਲੈਂਥ ਦੇਖ ਸਕਦੇ ਹੋ, ਪੱਠ ਦੀ ਬਾਈ ਦੇਖ ਸਕਦੇ ਹੋ, ਲੰਬਾਈ ਦੇਖ ਸਕਦੇ ਹੋ ਬਾਈ ਕਿੰਨੀ ਆ ਗਈ। ਹੋਰ ਦਿਖਾ ਦੇ ਬਾਈ ਮਾਲ।
ਇੱਕ ਇਹਦਾ ਆਹ ਬੱਚਾ ਬਾਈ ਤਰਨਾਟ ਸਾਡਾ ਹੈ।
ਦੇਖ ਸਕਦੇ ਹੋ ਬਾਈ ਬੱਚਾ ਆ ਵੀ ਬੱਚਾ ਬਾਈ ਬਹੁਤ ਠੀਕ ਆ ਬਾਈ, ਦੇਖ ਸਕਦੇ।
ਇਹ 2 ਮਹੀਨੇ 10 ਦਿਨਾਂ ਦਾ ਬਾਈ, ਇਹ ਇਹਨਾਂ ਤੋਂ 10 ਦਿਨ ਵੱਡਾ ਹੈ।
ਠੀਕ ਆ ਬਾਈ, ਠੀਕ ਆ। ਹੋਰ ਦਿਖਾ ਦਿਓ ਬਾਈ,
ਪੱਠ ਤੁਹਾਨੂੰ ਦਿਖਾਉਣਾ ਬਾਈ, ਇੱਕ ਹੋਰ ਪੱਠ ਦਿਖਾਉਣਾ ਬਾਈ, ਕਿੰਨੇ ਗਿੰਨਾ
ਦਿਖਾ ਦੇ ਬਾਈ, ਦਿਖਾ ਦਿਓ।
ਕਰੀ ਪੱਠ ਆ ਫੜੀ ਕਾਲੀ ਕਾਲੀ ਕਾਲੀ।
ਬਹੁਤ ਵਧੀਆ ਮਾਲ ਆ ਬਾਈ ਬਾਈਆਂ ਕੋਲੇ।
ਇਹ ਦੋ ਤਿੰਨ ਮੇਲਿਆਂ ਦੀ ਜੇਤੂ ਆ ਬਾਈ ਪੱਠ।
ਠੀਕ ਆ ਬਾਈ, ਕਿਹੜੇ ਕਿਹੜੇ ਮੇਲਿਆਂ ਦੀ?
ਤੇ ਦੋ ਦੰਦ ਆ। ਇਹ ਫੁੱਲੇ ਵਾਲੇ ਫਸਟ ਸੀ ਬਾਈ।
ਠੀਕ ਆ ਬਾਈ।
ਇਹਦੇ ਲਵਾਲ ਵੀ ਫਸਟ ਸੀ।
ਠੀਕ ਆ ਬਾਈ।
ਹਾਂ, ਦੋ ਦੰਦ ਆ ਬਾਈ ਹਜੇ ਇਹ।
ਠੀਕ ਆ ਬਾਈ।
ਹਾਂ।
ਇਹ ਗੱਭਣ ਆ?
ਨਹੀਂ ਬਾਈ, ਹਜੇ ਨਹੀਂ ਕਰਾਉਂਦੇ ਬਾਈ ਇਹਨੂੰ ਕ੍ਰਾਸ।
ਕਰਾਈ ਹੈਗੀ ਹਨਾ ਬਾਈ, ਦੇਖ ਕਿੰਨੀ ਲੈਂਥ ਲੰਮੀ ਆਈ, ਕਿੱਡੀ ਵੱਡੀ ਹੋ ਗਈ।
ਨਹੀਂ, ਕ੍ਰਾਸ ਇਹ ਚਾਰ ਦੰਦ ਤੋਂ ਬਾਅਦ ਕਰਾਵਾਂਗੇ।
ਬਾਈਆਂ ਨੇ ਹਜੇ ਤੱਕ ਬਾਈ ਬੱਕਰਾ ਲਵੇ ਨਹੀਂ ਲੱਗਣ ਦਿੱਤਾ। ਪੱਠ ਬਹੁਤ ਚੰਗੀ ਆ ਬਾਈ, ਦੇਖ ਸਕਦੇ ਹੋ। ਕਿੰਨੇ ਟਾਈਮ ਤੋਂ ਕਰਾਉਣੇ ਬਾਈ ਇਹਨਾਂ ਨੂੰ ਤੁਸੀਂ?
ਜਦੋਂ ਚਾਰ ਦੰਦ ਤੋਂ ਬਾਅਦ ਬਾਈ।
ਠੀਕ ਆ ਬਾਈ।
ਹਾਂ, ਚਾਰ ਦੰਦ ਜਦੋਂ ਐ ਬਾਹਰ ਕੱਢ ਕੇ ਉਸ ਤੋਂ ਬਾਅਦ। ਹਾਂ।
ਕੰਨ ਕੁੰਨ ਦੇਖ ਸਕਦੇ ਹੋ ਬਾਈ ਬੱਕਰੀ ਦੇ, ਪੱਠ ਦੇ, ਬਹੁਤ ਵਧੀਆ ਪੱਠ ਆ ਬਾਈ। ਹੋਰ ਦਿਖਾ ਦਿਓ ਬਾਈ ਜੀ। ਇਹ ਕਿਹੜੀ ਨਸਲ ਆ ਗਈ ਬਾਈ?
ਇਹ ਪੱਠ ਸੂਈ ਹੋਈ ਆ ਬਾਈ, ਬਿਟਲੀ ਆ ਬਾਈ ਇਹ ਵੀ।
ਬਿਟਲੀ ਆ ਵੀ।
ਇਹ ਪੱਠ ਸੂਈ ਹੋਈ ਆ ਬਾਈ, ਇਸੇ ਦਾ ਬੱਚਾ ਹੀ ਆਪਣੇ ਕੋਲੇ।
ਠੀਕ ਆ ਬਾਈ।
ਤੇ ਇਹ ਛੇ ਦੰਦ ਪੱਠ ਹੈ ਬਾਈ।
ਠੀਕ ਆ ਬਾਈ।
ਤੇ ਦੁੱਧ ਦੀ ਕੁਆਲਿਟੀ ਕੱਲਾ ਇਹ ਵੀ ਹੈ ਹੀ ਨਹੀਂ।
ਠੀਕ ਆ ਬਾਈ।
ਤੇ ਮਾਰਦੀ ਮਾੜਾ ਜਿਹਾ ਬਾਈ ਵੀਡੀਓ।
ਦੇਖ ਸਕਦੇ ਹੋ ਬਾਈ। ਕਿੰਨਾ ਦੁੱਧ ਕੱਢਦੀ ਆ ਬਾਈ ਹੁਣ ਇਹ?
ਬਾਈ ਦੁੱਧ ਨਹੀਂ ਦੱਸਣਾ।
ਹੈ?
ਦੁੱਧ ਨਹੀਂ ਦੱਸਣਾ।
ਠੀਕ ਆ ਬਾਈ।
ਹਾਂ।
ਕੋਈ ਹਾਂ ਬਾਈ, ਕੋਈ ਗੱਲ ਨਹੀਂ।
ਇਹ ਤੁਹਾਨੂੰ ਬਸ ਦੱਸਿਆ ਹੀ ਆ ਬਾਈ ਹਨਾ।
ਹਾਂ ਹਾਂ ਬਾਈ, ਬਹੁਤ ਵਧੀਆ ਪੱਠ ਆ, ਦੇਖ ਸਕਦੇ ਹੋ ਤੁਸੀਂ ਵਾਈਟ ਰੰਗ ਦੇ ਵਿੱਚ। ਬਾਈ, ਕਿੰਨਵੇਂ ਸੂਏ ਹੋ ਗਈ ਇਹ?
ਬਾਈ ਇਹ ਤਾਂ ਛੇ ਦੰਦ ਹੀ ਆ ਹਜੇ, ਪਹਿਲਣੀ ਆ।
ਪਹਿਲਣੀ ਆ ਬਾਈ, ਦੇਖ।
ਹਾਂ, ਇਹ ਛੇ ਦੰਦ ਹੀ ਆ ਬਾਈ ਇਹ।
ਕੱਦ ਕਾਠ ਦੇਖ ਸਕਦੇ ਹੋ ਬਾਈ ਪੱਠ ਦਾ ਤੁਸੀਂ, ਬਹੁਤ ਵਧੀਆ ਪੱਠ ਆ। ਬੱਚੇ ਇਹਦੇ ਇੱਥੇ ਹੀ ਨੇਗੇ?
ਇਹਦਾ ਬੱਚਾ ਹੈਗਾ ਬਾਈ ਆਪਣੇ ਕੋਲ ਇੱਥੇ।
ਦਿਖਾਈ ਬਾਈ ਇਹਦਾ ਬੱਚਾ ਲਿਆ।
ਬੱਚਾ ਇਹਦਾ ਆ ਫਿਰਦਾ ਬਾਈ।
ਇਹਦਾ ਦੇਖ ਸਕਦੇ ਹੋ ਪੂਰਾ ਟੌਪ।
ਇਹ ਆਪਣੇ ਵਾਲੇ ਬੱਚੇ ਦਾ ਬੱਚਾ ਹੀ ਆ ਇਹ।
ਉਹੀ ਬੱਕਰੇ ਦੇ ਬੱਚੇ ਨੇ ਬਾਈ ਸਾਰੇ ਇਹ।
ਇਹ ਬੱਚਾ ਬਾਈ ਇਹਦਾ।
ਹੋਰ ਦਿਖਾ ਦੇ ਬਾਈ ਬੱਕਰੀਆਂ ਬੁੱਕਰੀਆਂ ਕੋਈ।
ਆਹ ਬੱਕਰੀਆਂ ਦਿਖਾਉਣਾ। ਫੜੀਆਂ ਆ ਵੀਰੇ। ਇਹਨੂੰ ਖੁੱਲਾ ਕਿਹਨੇ ਛੱਡਿਆ ਇਹ? ਅਮਾਈ ਛੱਡਿਆ ਇਹ ਚ।
ਲਓ ਬਾਈ, ਇੱਕ ਆਹ ਬੱਕਰੀ ਹੈਗੀ।
ਇਹ ਵੀ ਪੱਠ ਹੁਣੀ ਸੂਈ ਆ ਬਾਈ ਬੱਕਰੀ ਆਪਣੀ।
ਠੀਕ ਆ ਬਾਈ।
ਇਹ ਮੰਨ ਕੇ ਚੱਲ ਵੀ ਦੰਦਾਂ ਉਹਦਾ ਪੂਰੀ ਹੋਈ ਆ।
ਠੀਕ ਆ ਬਾਈ।
ਪਰ ਦੁੱਧ ਵਾਲੀ ਇਹ ਵੀ ਮਸ਼ੀਨ ਹੀ ਆ, ਮਿਲਕ ਮਸ਼ੀਨ ਹੀ ਆ ਇਹ ਵੀ।
ਠੀਕ ਆ ਬਾਈ, ਇਹਦੇ ਬੱਚੇ ਕਿੰਨੇ ਨੇ ਬਾਈ?
ਇਹ ਦੋ ਬੱਚੇ ਘਰੀ ਨੇ ਬਾਈ।
ਠੀਕ ਆ ਬਾਈ, ਦੇਖ ਸਕਦੇ ਹੋ। ਓਕੇ ਵੀਰੇ। ਦੇਖ ਸਕਦੇ ਹੋ ਬਾਈ, ਬਾਈਆਂ ਕੋਲੇ ਬਹੁਤ ਵਧੀਆ ਮਾਲ ਆ।
ਨਾ ਪਤਾ।
ਬਾਈ ਜੇ ਦੇਖ ਸਕਦੇ ਹੋ ਬਾਈ। ਬਾਈ, ਜੇ ਕਿਸੇ ਨੇ ਬੱਕਰੀ ਕ੍ਰਾਸ ਕਰਾਉਣੀ ਹੋਵੇ, ਉਹਦੀ ਫੀਸ ਫਾਸ ਕੋਈ ਰੱਖੀ ਹੋਈ ਆ ਬੱਕਰੇ ਦੀ?
ਨਾ ਬਾਈ, ਇਹਦੀ ਕੋਈ ਫੀਸ ਨਹੀਂ ਬਾਈ। ਠੀਕ ਹੈ ਨਾ? ਸ਼ੌਂਕੀਆ ਤੌਰ ਤੇ ਆਪਾਂ ਤਾਂ ਮੰਨ ਕੇ ਚੱਲ ਪਾਲਿਆ ਇਹ।
ਠੀਕ ਆ ਬਾਈ।
ਚੰਗੀ ਬੱਕਰੀ ਤੇ ਛੱਡਾਂਗੇ ਬਾਈ।
ਠੀਕ ਆ ਬਾਈ। ਨਹੀਂ, ਮੈਂ ਗੱਲ ਕਰ ਰਿਹਾ ਵੀ ਜੇ ਕੋਈ ਬੰਦਾ ਕਹੇ ਵੀ ਯਾਰ ਫੀਸ ਦੇ ਦਾਂਗੇ।
ਨਹੀਂ, ਫੀਸ ਨਹੀਂ ਬਾਈ ਇਹਦੀ ਲੈਣੀ।
ਠੀਕ ਆ ਬਾਈ, ਯਾਨੀ ਵੀ ਠੀਕ ਆ ਬਾਈ, ਯਾਨੀ ਆਪਦੀਆਂ ਬੱਕਰੀਆਂ ਲਈ ਰੱਖਿਆ।
ਇਹਦੀ ਕਮਾਈ ਨਹੀਂ ਆਪਾਂ ਬਾਈ ਲੈਣੀ। ਹਾਂ, ਆਪਦੀਆਂ ਬੱਕਰੀਆਂ ਲਈ ਰੱਖਿਆ ਬਾਈ।
ਦੇਖ ਸਕਦੇ।
ਚੰਗੀ ਪੱਠ ਲੈ ਕੇ ਆਊਗਾ ਬਾਈ ਆਪਾਂ ਵਧੀਆ, ਚਾਹੇ ਆਪਣੇ ਕੋਲ 2 ਦਿਨ ਛੱਡ ਵੀ ਜਾਵੇ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ।
ਜੇ ਕੋਈ ਇੱਛਾ ਖਰਾਕ ਦੀ ਹੈ, ਉਹ ਚਾਹੇ ਅਗਲਾ ਦੇ ਜੇ ਦਾਣਾ ਬਦਾਣਾ, ਉਹ ਨਹੀਂ ਆਪਾਂ ਇਹਨੂੰ ਕੋਈ ਇਸ ਨਹੀਂ ਇਸੇ ਵਾਸਤੇ ਹਨਾ।
ਜੇ ਗੱਲ ਕਰੀਏ ਗੱਲ ਕਰੀਏ ਬਈ ਇਹਦੀ ਖੁਰਾਕ ਦੀ,
ਪਰ ਆਪਾਂ ਫੀਸ ਨਹੀਂ ਲੈਣੀ, ਰੁਪਈਆ ਨਹੀਂ ਲੈਣਾ। ਖੁਰਾਕ ਤਾਂ ਬਾਈ ਬਾਹਲੀ ਹੈ ਯਾਰ।
ਕੀ ਕੀ ਪਾਉਣੇ, ਦੱਸ ਦਿਓ ਮਾੜਾ ਜਿਹਾ।
ਖੁਰਾਕ ਤਾਂ ਹੁਣ ਨਜਾਇਜ਼ ਹੀ ਹੈ ਯਾਰ, ਹੁਣ ਕੈਮਰੇ ਤੇ ਕਾਹਨੂੰ ਦੱਸਣੀ ਹੈ।
ਦੱਸ ਦੇ ਕੋਈ ਬਾਈ, ਇੱਕ ਹੋਰ ਨਵੇਂ ਬੰਦੇ ਨੂੰ ਤਾਂ ਜਾਣਕਾਰੀ ਮਿਲੂਗੀ।
ਖੁਰਾਕ ਦਾ ਬਾਈ ਹਜੇ ਤੱਕ ਦੁੱਧ ਨਹੀਂ ਬੰਦ ਕਰਿਆ ਮੈਂ।
ਠੀਕ ਆ ਬਾਈ, ਕਿੰਨਾ ਦੁੱਧ ਪੀ ਜਾਂਦਾ ਬਾਈ ਇਹ?
ਦੁੱਧ ਤਾਂ ਇਹ ਫੁੱਲ ਹੀ ਹੈ।
ਠੀਕ ਆ ਬਾਈ।
ਹਲੇ ਤੱਕ ਦੁੱਧ ਨਹੀਂ ਬੰਦ ਕਰਿਆ ਬਈ, ਐ ਹਿਸਾਬ ਲਾ ਲਾ 2 ਸਾਲ ਹੋ ਤੇ 21 ਦਿਨ ਹੋ ਗਏ, ਦੁੱਧ ਨਹੀਂ ਬੰਦ ਕਰਿਆ ਇਹਦਾ ਮੈਂ।
ਠੀਕ ਆ ਬਾਈ।
ਹੋਰ ਤਾਂ ਇਹਦਾ ਸਮਾਨ ਪੈਂਦਾ ਇਹਨੂੰ ਬਸ।
ਵੀ ਆ ਬਾਈ, ਦੁੱਧ ਪੀਤਾ ਹੋਇਆ ਨਾ, ਜਿਵੇਂ ਕਹਿੰਦੇ ਨੇ ਬੱਕਰਾ ਬਾਈ। ਕਿਹੜਾ ਪਿੰਡ ਪਿੰਡ ਕਿਹੜਾ ਆਪਣਾ?
ਬਾਕੀ ਫੀਡ ਫੂਡ ਚੰਗੀ ਪਾਈ ਜਾਂਦੇ ਆ ਬਾਈ। ਪਿੰਡ ਧੂਰਕੋਟਾ ਬਾਈ।
ਧੂਰਕੋਟਿਆ ਬਾਈ। ਉਹ ਨਹੀਂ ਕਾਲੇ ਕਾਲੇ ਦਾ?
ਹਾਂ।
ਕਾਲੇ ਦਾ ਕੀ ਲੱਗਦਾ ਤੁਸੀਂ?
ਉਹ ਡੈਡੀ ਬੈਠਾ ਉਹਦਾ ਮੇਰਾ, ਮੈਂ ਕਿਹਾ ਸਕੇ ਚਾਚੇ ਤਾਇਆਂ ਦੇ ਮੁੰਡੇ ਆ।
ਠੀਕ ਆ।
ਉਹ ਮੇਰਾ ਚਾਚਾ ਬੈਠਾ।
ਠੀਕ ਆ ਬਾਈ। ਕਾਲਾ ਧੂਰਕੋਟੀਆ ਜਿਹੜਾ, ਉਹਦੇ ਫਾਦਰ ਸਾਹਿਬ ਵੀ ਪਹੁੰਚੇ ਹੋਏ ਨੇ। ਆ ਬਾਈ ਚਾਚੇ ਤਾਏ ਦਾ ਮੁੰਡਾ ਆ ਜਾਂਦਾ, ਜਾਣੀ ਵੀ ਬੱਕਰੀਆਂ ਦਾ ਸ਼ੌਂਕ ਆ ਬਾਈਆਂ ਨੂੰ ਬਾਈ। ਬਹੁਤ ਟੌਪ ਕੁਆਲਿਟੀ ਦੇ ਬਾਈਆਂ ਕੋਲੇ ਮਾਲ ਆ। ਬਾਈ ਜੀ, ਨੰਬਰ ਬੋਲ ਦਿਓ ਆਪਣਾ ਜੇ ਕਿਸੇ ਨੇ ਕੋਈ ਜਾਣਕਾਰੀ।
ਫੋਨ ਨੰਬਰ ਆ ਬਾਈ ਆਪਣਾ 94633 048।
ਠੀਕ ਆ ਬਾਈ। ਆਪਣੇ ਫਾਰਮ ਦਾ ਨਾਮ ਕੀ ਆ?
ਧਾਲੀਵਾਲ ਗੋਟ ਫਾਰਮ ਆ ਬਾਈ।
ਠੀਕ ਆ ਬਾਈ।
ਇਹਦੀ ਫੋਟੋ ਵੀ ਲਾ ਦਿਓ।
ਠੀਕ ਆ ਬਾਈ, ਓਕੇ ਬਾਈ, ਧੰਨਵਾਦ ਬਾਈ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਫਾਰਮ ਤੇ ਆਏ।
ਠੀਕ ਆ ਬਾਈ, ਓਕੇ।